ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, 15-16 ਕਿਲੋ ਦੁੱਧ ਵਾਲੀ ਵੈੜ ਦੀ ਲੈ ਕੇ ਆਏ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ। ਲਓ ਜੀ, ਪਹਿਲਾਂ ਵੈੜ ਦੀ ਫੇਸ ਕੁਆਲਿਟੀ ਨੇੜਿਓਂ ਚੈੱਕ ਕਰ ਸਕਦੇ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਦੂਸਰੇ ਸੂਏ ਇਸ ਵੈੜ ਨੇ ਸੂਣਾ ਜੇ, ਗੱਭਣ ਵੈੜ ਜੇ ਵੀਰ ਜੀ, ਤੇ ਬਹੁਤ ਵਧੀਆ ਥਣ ਭਾਂਡੇ ਦੀ ਜੇ। ਲਓ ਤੁਹਾਨੂੰ ਥਣ ਚੈੱਕ ਕਰਾਈਏ ਨੇੜੇ ਤੋਂ ਜੀ। ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇ ਸਕਦੇ ਜੇ, ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਹਾਲੇ ਜੋ ਸੂਣ ਦੇ ਵਿੱਚ ਸਮਾਂ ਜੇ ਇਸ ਵੈੜ ਦੇ, ਉਹ 5 ਤੋਂ 6 ਦਿਨ ਬਾਕੀ ਰਹਿੰਦਾ ਜੇ। ਲਓ ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਚੱਡੇ ਦੀ ਜਿਹੜੀ ਤਿਆਰੀ ਆ ਵੈੜ ਨੇ ਹੁਣ ਵੀ ਕਾਫੀ ਵਧੀਆ ਕੀਤੀ ਆ। ਹਾਲੇ 5-6 ਦਿਨ ਤੱਕ ਚੱਡੇ ਦੀ ਪੂਰੀ ਤਿਆਰੀ ਕਰਕੇ ਦੁੱਧ ਨਾਲ ਪੂਰਾ ਚੱਡਾ ਭਰ ਕੇ ਫਿਰ ਇਸ ਵੈੜ ਨੇ ਸੂਣਾ ਜੇ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾ ਦੇਗੀ ਜੀ। ਲਓ ਦੇ ਸਕਦੇ ਜੇ, ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੇ, ਪੂਰੀ ਸ਼ਾਈਨਿੰਗ ਵਾਲੀ ਦੇ ਸਕਦੇ ਜੇ। ਲਓ ਜੀ, ਆਪਣੇ ਕੋਲੋਂ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ ਤੇ ਤਾਜ਼ੀਆਂ ਸੂਈਆਂ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀ ਵੈੜਾਂ ਖਰੀਦ ਸਕਦਾ ਜੇ। ਫੋਨ ਨੰਬਰ ਨੋਟ ਕਰ ਲਓ ਜੀ, 9815580262। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਪਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਕੋਲ ਪਹੁੰਚ ਕੇ ਵੀ ਇੱਥੇ ਆਣ ਕੇ ਵੀ ਤੁਸੀਂ ਖਰੀਦ ਸਕਦੇ ਜੇ, ਤੇ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀਆਂ ਵਾ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਇਸ ਤਰ੍ਹਾਂ ਦੀ ਵੈੜਾਂ ਖਰੀਦ ਸਕਦੇ ਜੇ। ਲਓ ਜੀ, ਉੱਪਰੋਂ ਵੀ ਦੇਖ ਸਕਦੇ, ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਲਓ ਜੀ, ਦੂਸਰੇ ਸੂਏ ਇਸ ਵੈੜ ਨੇ ਸੂਣਾ ਜੇ। ਸੂਣ ਦੇ ਵਿੱਚ ਜੋ ਸਮਾਂ ਜੇ ਉਹ 5 ਤੋਂ 6 ਦਿਨ ਬਾਕੀ ਰਹਿੰਦਾ ਜੇ। ਦੁੱਧ ਦੇ ਬੜੇ ਅਰਮਾਨ ਨਾਲ ਨਾਰਮਲ ਸੇਵਾ ਤੇ ਵੀ 15-16 ਲੀਟਰ ਚਵਾ ਦੇਗੀ ਜੀ। ਲਓ ਜੀ, ਮੁੱਲ ਹੈ ਜੋ ਇਸ ਵੈੜ ਦਾ ਉਹ ਕੋਈ 50 ਨਹੀਂ ਕਰਨਾ, ਕੋਈ 55 ਨਹੀਂ ਕਰਨਾ, ਇਹ ਸਿਰਫ ਤੁਹਾਨੂੰ 46,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ 46,000 ਰੁਪਇਆ, ਬਸ ਛੋੜ ਹੀ ਹੈਗੀ ਜੀ ਵਿੱਚੋਂ। ਜੇਕਰ ਕਿਸੇ ਵੀ ਇਹਦੇ ਵੈੜ ਪਸੰਦ ਆਉਂਦੀ ਆ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ, ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।